ਆਸ਼ਕੀ ਦੇ ਵਿੱਚ ਗੜੁੱਚ ਅਣਪਛਾਤੇ ਨੌਜਵਾਨ ਨੇ ਬੇਕਸੂਰ ਸਰਕਾਰੀ ਕਰਮਚਾਰੀ ਦੀ ਜਾਨ ਲੈ ਲਈ ਹੈ ਤੇ ਉਧਰ ਪੁੱਤਰ ਨੂੰ ਜ਼ਖਮੀ ਕਰ ਦਿੱਤਾ ਹੈ। ਤਾਂ ਦੇਰ ਰਾਤ ਬਟਾਲਾ ਦੇ ਬਸੰਤ ਵਿਹਾਰ ਕਲੋਨੀ ਦਾ ਇਹ ਮਾਮਲਾ, ਜਿੱਥੇ ਸਨਸਨੀ ਫੈਲ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਦੇਰ ਸ਼ਾਮ ਗੋਰਖਨਾਥ ਨਾਮਕ ਨੌਜਵਾਨ ਆਪਣੇ ਆਟੋ ਸੇ ਬਸ ਤੇ ਦੱਸਿਆ ਜਾ ਰਿਹਾ ਹੈ ਕਿ ਦੇਰ ਸ਼ਾਮ ਗੋਰਖਨਾਥ ਨਾਮਕ ਨੌਜਵਾਨ ਆਪਣੇ ਆਟੋ ਤੇ ਬਸੰਤ ਵਿਹਾਰ 'ਚ ਆਪਣੇ ਘਰ ਵਾਪਸ ਜਾ ਰਿਹਾ ਸੀ। ਸੁਨਸਾਨ ਕੱਚੀ ਗਲੀ ਦੇ ਵਿੱਚੋਂ ਜਦੋਂ ਆਪਣੇ ਆਟੋ ਤੇ ਨਿਕਲ ਰਿਹਾ ਸੀ ਤਾਂ ਹਨੇਰੇ ਦੇ ਵਿੱਚ ਰਸਤੇ ਤੇ ਸਵਿਫਟ ਗੱਡੀ ਖੜੀ ਨਜ਼ਰ ਆਈ। ਉਸਨੇ ਗੱਡੀ ਸਵਾਰ ਕੋਲੋਂ ਰਸਤਾ ਮੰਗਿਆ। ਉਕਤ ਗੱਡੀ ਦੇ ਵਿੱਚ ਸਵਾਰ ਅਣਪਛਾਤੇ ਨੌਜਵਾਨ ਅਤੇ ਲੜਕੀ ਨੇ ਗੋਰਖਨਾਥ ਦੇ ਨਾਲ ਝਗੜਾ ਸ਼ੁਰੂ ਕਰ ਦਿੱਤਾ। ਇਸ ਦੌਰਾਨ ਉਕਤ ਗੱਡੀ ਸਵਾਰ ਨੌਜਵਾਨ ਨੇ ਬੇਸਬਾਲ ਦੇ ਨਾਲ ਗੋਰਖਨਾਥ ਤੇ ਹਮਲਾ ਕੀਤਾ ਹੈ ਤੇ ਹਮਲੇ ਵਾਲੀ ਜਗ੍ਹਾ ਤੋਂ ਕੁਝ ਹੀ ਫੁੱਟ ਦੀ ਦੂਰੀ ਤੇ ਉਸਦੇ ਘਰੋਂ ਆਵਾਜ਼ਾਂ ਸੁਣ ਕੇ ਮਾਤਾ ਪਿਤਾ ਭੱਜੇ ਆਏ ਨੇ। ਪਿਤਾ ਜੋ ਕਿ ਮੌਕੇ ਤੇ ਪਹੁੰਚਦੇ ਨੇ। ਦੱਸਿਆ ਜਾ ਰਿਹਾ ਹੈ ਕਿ ਪੋਲੀਟੈਕਨੀਕਲ ਕਾਲਜ ਦੇ ਵਿੱਚ ਅੰਮ੍ਰਿਤਸਰ 'ਚ ਕਰਮਚਾਰੀ ਸਨ ਤੇ ਝਗੜਾ ਛੁਡਵਾਉਣ ਆਏ ਤਾਂ ਉਕਤ ਗੱਡੀ ਸਵਾਰ ਨੌਜਵਾਨ ਨੇ ਰਾਜਕੁਮਾਰ ਉਸਦੇ ਪਿਤਾ ਤੇ ਹੀ ਹਮਲਾ ਕਰ ਦਿੱਤਾ ਹੈ। ਬੇਸਬਾਲ ਦੇ ਨਾਲ ਵਾਰ ਕੀਤੇ ਨੇ, ਖੁਦ ਗੱਡੀ ਲੈ ਕੇ ਫਰਾਰ ਹੋ ਗਏ ਤੇ ਇਸ ਹਮਲੇ ਦੇ ਵਿੱਚ ਰਾਜਕੁਮਾਰ ਦੀ ਮੌਤ ਹੋਈ ਹੈ ਤੇ ਗੋਰਖਨਾਥ ਜ਼ਖਮੀ ਦੱਸਿਆ ਜਾ ਰਿਹਾ। ਉਧਰ ਡੀਐਸਪੀ ਸੰਜੀਵ ਕੁਮਾਰ ਤੇ ਐਸਐਚਓ ਨਿਰਮਲ ਸਿੰਘ ਦੇ ਵੱਲੋਂ ਵਾਰਦਾਤ ਦੀ ਜਾਣਕਾਰੀ ਮਿਲਦਿਆਂ ਹੀ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਲਦ ਨੌਜਵਾਨ ਨੂੰ ਕਾਬੂ ਕਰਨ ਦਾ ਦਾਅਵਾ ਕੀਤਾ ਗਿਆ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਂ ਗੋਰਖਨਾਥ ਭਾਜੀ।
ਕੀ ਗੱਲ ਕੀ ਹੋਈ ਹੈ ਸਾਰੀ ਦੱਸੋ।
ਗੱਲ ਭਾਜੀ ਕੁਛ ਵੀ ਨਹੀਂ ਹੋਈ। ਘਰੋਂ ਆਟੋ ਰਿਕਸ਼ਾ ਮੈਂ ਚਲਾਉਂਦਾ ਘਰ ਆਉਣ ਡਿਆ ਹਾਂ। ਡੈਡੀ ਕਹਿੰਦੇ ਮੈਂ ਠੀਕ ਨਹੀਂ ਹੈਗਾ, ਦਵਾਈ ਲਿਆ ਦੋ। ਬਸ ਇੱਥੇ ਹੀ ਖਲੋਤੇ ਗੱਡੀ ਲਾ ਕੇ, ਕੁੜੀ ਤੇ ਮੁੰਡਾ ਸੀ ਵਿੱਚ। ਬਸ ਮੈਂ ਸਾਈਡ ਤੋਂ ਆਟੋ ਕੱਢਣ ਲੱਗਾ, ਉਹਨੇ ਗੱਡੀ ਪਿਛਾਂਹ ਕਰ ਦਿੱਤੀ ਆ। ਮੈਂ ਕਿਹਾ ਯਾਰ ਉਸਤਾਦ ਵੇਖ, ਤੂੰ ਆਟੋ ਭੰਨ ਲੱਗਾ ਮੇਰਾ ਨਾਲ ਹੀ, ਪਿੱਛੇ ਤੇ ਵੇਖ। ਬਸ ਇੰਨੇ ਨੂੰ ਬਹਿਸਣ ਲੱਗ ਪਈ ਕੁੜੀ ਤੇ ਮੁੰਡਾ ਮੇਰੇ ਨਾਲ। ਮੈਂ ਥੱਲੇ ਉਤਰ ਕੇ, ਮੈਂ ਤੈਨੂੰ ਬਹਿਸਣ ਦੀ ਨਹੀਂ ਮੇਰੇ ਨਾਲ ਲੋੜ, ਮੈਂ ਗੱਡੀ ਦਾ ਨੰਬਰ, ਮੈਂ ਕਿਹਾ ਚੱਲ ਤੂੰ ਗੱਡੀ ਥੱਲੇ ਉਤਰ ਕੇ ਵੇਖੀ ਗੱਡੀ ਤੇ। ਬਸ ਮੇਰੇ ਤੇ ਗੱਡੀ ਚਾੜਨ ਲੱਗਾ ਸੀ ਅੰਕਲ ਜੀ ਉਹ। ਮੁੜ ਕੇ ਮੈਂ ਡੈਡੀ ਨੂੰ ਫੋਨ ਕੀਤਾ, ਮੈਂ ਜਨਾਨੀ ਮੇਰੇ ਦੁਆਲੇ ਹੋਈ ਜਾਂਦੀ, ਜਨਾਨੀ ਅੱਗੋਂ ਆ ਹੋਈ ਜਾਂਦੀ, ਬੰਦਾ ਤੇ ਹੁੰਦਾ ਹੀ ਨਹੀਂ, ਜਨਾਨੀ ਮੇਰੇ ਅੱਗੇ ਹੋਈ ਜਾਵੇ। ਡੈਡੀ ਕਹਿੰਦਾ, ਮੈਂ ਡੈਡੀ ਨੂੰ ਫੋਨ ਕੀਤਾ, ਜਦੋਂ ਡੈਡੀ ਆਏ ਨੇ ਮੈਂ ਡੈਡੀ ਵੱਲ ਵੇਖਣ ਡਿਆ, ਉਹਨੇ ਪਿੱਛੋਂ ਬੈਸਬਾਲ ਮਾਰਨੇ ਸ਼ੁਰੂ ਕਰ ਦਿੱਤੇ। ਡੈਡੀ ਜਦੋਂ ਆ ਕੇ, ਡੈਡੀ ਨੇ ਉਂਗਲ ਕੇ ਬਾਹਾਂ ਕੀਤੀਆਂ, ਇੱਕੋ ਮਾਰਿਆ ਉਹਨੇ ਬੈਸਬਾਲ, ਮੁੜ ਕੇ ਡੈਡੀ ਡਿੱਗ ਪਏ, ਮੁੜ ਕੇ ਉੱਠੇ ਹੀ ਨਹੀਂ।
ਜਿਹੜਾ ਲੜਕੀ ਤੇ ਲੜਕਾ ਸੀ, ਉਹ ਕਿੰਨੀ ਕੁ ਉਮਰ ਦੇ ਅੰਦਾਜ਼ਾ?
ਇਹ ਲੜਕਾ ਜਿਹੜਾ ਹੋਣਾ, ਉਹ ਲੜਕੀ ਹੈਗੀ ਕੋਈ 27 28 ਸਾਲ ਦੀ ਤੇ ਲੜਕਾ ਕੋਈ 32 33 ਸਾਲ ਦਾ।
ਤੁਹਾਡੇ ਵੀ ਬੇਸਬਾਲ ਮਾਰਿਆ?
ਜਾਣੂ ਸੀ ਕਿ ਅਣਜਾਣ ਸੀ ਇੱਧਰ ਦੇ?
ਨਹੀਂ, ਜਾਣਦੇ ਨਹੀਂ ਉਹ।
ਤੁਹਾਡੇ ਵੀ ਬੇਸਬਾਲ ਹੀ ਮਾਰਿਆ?
ਮੇਰੇ ਵੀ ਪਹਿਲਾਂ ਬੈਸਬਾਲ ਮੇਰੇ ਹੀ ਲੱਗੇ ਆ।
ਅੱਛਾ।
ਹਾਂ, ਡੈਡੀ ਗਾਂਹ ਹੋ ਕੇ ਬਚਾਉਣ ਲੱਗੇ ਮੈਨੂੰ।
ਉਹਨਾਂ ਦੇ ਵੱਜੇ?
ਹਾਂ, ਫਿਰ ਉਹਨੇ ਸਿੱਧਾ ਹੀ ਡੈਡੀ ਦੇ ਮਾਰਿਆ।
ਪਤਾ ਲੱਗਾ, ਉਹ ਮੁੰਡੇ ਨੇ ਫੋਨ ਕੀਤਾ, ਗੋਰਖ ਮੰਨਾ ਗੋਰਖ ਉਹਦਾ, ਉਹ ਆਪਣੇ ਘਰ ਚਲਾ ਸੀ, ਇੱਥੇ ਘਰ ਸਾਹਮਣੇ ਆ। ਉਹ ਇੱਥੇ ਗੱਡੀ ਕੋਈ ਲੱਗੀ ਸੀ, ਉਹਦਾ ਦੱਸਦਾ ਸੀ ਵੀ ਉਹ ਗੱਡੀ 'ਚ ਮੁੰਡਾ ਇੱਕ ਬੈਠਾ ਸੀ ਨੌਜਵਾਨ ਤੇ ਉਹਦੇ ਨਾਲ ਲੜਕੀ ਬੈਠੀ। ਉਹ ਜਦੋਂ ਉਹਨੇ ਕਿਹਾ ਵੀ ਮੈਂ ਆਪਣੇ ਘਰ ਜਾਣਾ ਤੇ ਉਹ ਥੋੜੀ ਗੱਡੀ ਸਾਈਡ ਤੇ ਕਰ, ਉਹਨਾਂ ਤੂੰ ਤੂੰ ਮੈਂ ਮੈਂ ਕੀਤੀ ਆ। ਤੂੰ ਤੂੰ ਮੈਂ ਮੈਂ ਕਰਨ ਦੇ ਦੌਰਾਨ ਉਹਦੇ ਮੁੰਡੇ ਦੇ ਸਿਰ 'ਚ ਪਹਿਲਾਂ ਬੇਸਬਾਲ ਮਾਰਿਆ। ਜਦੋਂ ਬੇਸਬਾਲ ਉਹਦੇ ਸਿਰ 'ਚ ਮਾਰਿਆ, ਉਹਦਾ ਡੈਡੀ ਵੀ ਉੱਥੋਂ ਮੁੜ ਕੇ ਨੱਠਾ ਆਇਆ ਘਰੋਂ। ਜਦੋਂ ਉਹਦਾ ਡੈਡੀ ਆਇਆ, ਉਹਦੇ ਸਿਰ 'ਚ ਉਹਨੇ ਬੇਸਬਾਲ ਮਾਰਿਆ ਤੇ ਉਹ ਮੌਕੇ ਤੇ ਹੀ ਮੌਤ ਹੋ ਗਈ।
ਮੁੰਡੇ ਦਾ ਕੀ ਨਾਮ ਸੀ?
ਮੁੰਡੇ ਦਾ ਜਿਹਦੀ ਮੌਤ ਹੋਈ ਆ, ਉਹਦਾ ਰਾਜਕੁਮਾਰ ਆ। ਉਹ ਗਵਰਨਮੈਂਟ ਪੋਲੀਟੈਕਨਿਕ ਕਾਲਜ ਸਰਸ EMPLOYEE ਜਾਂ ਉੱਥੇ ਅੰਮ੍ਰਿਤਸਰ ਵਿਖੇ।
ਉਹ ਕਾਹਤੇ ਆ ਰਿਹਾ ਸੀ?
ਉਹ ਤਾਂ ਆਪਣੇ ਨਹੀਂ, ਉਹ ਆਪਣੇ ਘਰ, ਇੱਥੇ ਘਰ ਸੀ, ਘਰ ਸੀ।
ਟ੍ਰੇਨ ਆਉਣ ਡਈ, ਉਹ ਆਟੋ ਤੋਂ ਲਿਆ ਕੇ ਇਹਨੂੰ ਵਾਪਸ
ਹੁਣ ਜਦੋਂ ਉਹ ਸਿਰ 'ਚ ਮੁੰਡੇ ਦੇ ਬੇਸਬਾਲ ਮਾਰਿਆ ਨਾ, ਉਹਨੇ ਉਹਦੀਆਂ ਚਾਂਗਰਾਂ ਨਿਕਲੀਆਂ, ਉੱਥੋਂ ਘਰੋਂ ਨੱਠੇ ਆਏ ਆ। ਉਹਨਾਂ ਜਦੋਂ ਆਣ ਕੇ ਵੇਖਿਆ ਤੇ ਜਦੋਂ ਉਹ ਮੁੰਡਾ ਉੱਥੇ ਪਰੇ ਡਿੱਗਾ ਸੀ, ਉਹਨੇ ਪਿਓ ਨੂੰ ਉਹਦੇ ਵੇਖਣ ਗਿਆ ਮੁੰਡੇ ਤੋਂ, ਉਹਨੂੰ ਮੁੰਡੇ ਉਹ ਸਿਰ 'ਚ ਉਹਦੇ 'ਚ ਬੇਸਬਾਲ ਮਾਰਿਆ, ਉੱਥੇ ਮੌਕੇ ਤੇ ਮਰ ਗਿਆ।
ਪੰਚ ਸਾਹਿਬ, ਕਿੰਨੇ ਕੁ ਵਜੇ ਦਾ ਵਾਕਿਆ ਹੈ?
ਇਹ ਮੇਰੇ ਖਿਆਲ ਆ ਘੰਟਾ ਕੀ ਹੋਇਆ, ਘੰਟਾ ਕੁ।
ਗੱਡੀ ਵਾਲਾ ਫਿਰ ਮੌਕੇ ਤੋਂ ਫਰਾਰ ਹੋ ਗਿਆ?
ਉਹਨੂੰ ਮੌਕੇ ਤੇ ਫਰਾਰ ਹੋ ਗਿਆ, ਉਹਨੂੰ ਗੱਡੀ ਤੇ ਉਹ ਨਾਲ ਫਰਾਰ ਹੋ ਗਿਆ। ਹੁਣ ਇੱਥੇ ਜਿਹੜੀ ਪੁਲਿਸ ਆਈ ਆ।
ਗੱਡੀ ਕਿਹੜੀ, ਕੋਈ ਅੰਦਾਜ਼ਾ ਹੈਗਾ?
ਉਹਦਾ ਨੰਬਰ ਨੋਟ ਕੀਤਾ, ਹੁਣ ਉਹ ਮੁੰਡੇ ਨੇ ਨੋਟ ਕੀਤਾ ਸੀ ਨੰਬਰ। ਉਹਨੂੰ ਮੈਂ ਕਿਹਾ ਐਸ ਤੋਂ ਹੈ, ਮੈਂ ਕਿਹਾ ਹੋ ਸਕਦਾ ਸਵਿਫਟ ਹੋਏ, ਕੁਛ ਵੀ ਹੋਏ ਹਨਾ।
ਤੇ ਮਰਨ ਵਾਲੀ ਦੀ ਉਮਰ ਅੰਦਾਜ਼ਾ ਹੈਗੀ ਕਿੰਨੀ ਕੁ?
ਉਹਦੀ ਉਮਰ ਤਕਰੀਬਨ ਮੇਰੇ ਖਿਆਲ 50, 55 ਕੁ ਸਾਲ, 55।
ਇਹ 7 ਵਜੇ ਕੰਟਰੋਲ ਰੂਮ ਤੋਂ ਫੋਨ ਆਇਆ ਸੀ ਕਿ ਇੱਥੇ ਬਸੰਤ ਵਿਹਾਰ ਹੈ ਕਾਹਨੂੰਵਾਨ ਰੋਡ ਤੇ, ਪੁਲ ਝਾੜੀਆਂ ਵਾਲੇ ਤੋਂ ਥੋੜਾ ਕੁ ਅੱਗੇ ਕਲੋਨੀ ਹੈ ਖੱਬੇ ਹੱਥ, ਉੱਥੇ ਇੱਕ ਬਜ਼ੁਰਗ ਦੀ ਡੈਥ ਹੋਈ ਹੈ। ਉਹਨੂੰ ਸਿਵਲ ਹਸਪੀਟਲ ਲੈ ਕੇ ਗਏ ਸੀ ਤੇ ਉੱਥੋਂ ਪਤਾ ਲੱਗਾ ਕਿ ਉਹਦੀ ਡੈਥ ਹੋਈ ਹੈ। ਇੱਥੇ ਕੋਈ ਝਗੜਾ ਹੋਇਆ ਸੀ। ਇੱਥੇ ਆ ਕੇ ਮੌਕੇ ਤੇ ਵੇਖਿਆ ਜੀ ਤੇ ਉਹਦਾ ਲੜਕਾ ਸੀ ਜੀ, ਜਿਹੜੇ ਮਰਨ ਵਾਲੇ ਦਾ ਨਾਂ ਜੀ ਰਾਜਕੁਮਾਰ ਹੈ, ਸਨ ਆਫ ਪੂਰਨ ਚੰਦ, 54 ਸਾਲ ਦੀ ਕਰੀਬ ਉਮਰ ਹੈ ਉਹਨਾਂ ਦੀ। ਉਹਨਾਂ ਦਾ ਬੇਟਾ ਗੋਰਖਨਾਥ, ਉਹ ਈ ਰਿਕਸ਼ਾ ਚਲਾਉਂਦਾ। ਉਹ ਈ ਰਿਕਸ਼ਾ ਲੈ ਕੇ ਜਦੋਂ ਆਪਣੀ ਕਲੋਨੀ ਵਿੱਚ ਐਂਟਰ ਕੀਤਾ, ਕਲੋਨੀ ਦਾ ਜਿਹੜੀ ਐਂਟਰੀ ਹੈ ਇੱਥੇ ਸੁੰਨਸਾਨ ਥੋੜਾ ਹੈਗਾ ਏਰੀਆ, ਲਾਈਟ ਵਗੈਰਾ ਨਹੀਂ ਹੈਗੀ। ਉਹਨੇ ਦੇਖਿਆ ਕਿ ਇੱਥੇ ਇੱਕ ਸਵਿਫਟ ਗੱਡੀ ਲੱਗੀ ਸੀ ਵਾਈਟ ਕਲਰ ਦੀ, ਉਹਦੇ ਵਿੱਚ ਇੱਕ ਆਦਮੀ ਤੇ ਇੱਕ ਲੇਡੀ ਸਨ ਵਿੱਚ। ਤੇ ਜਦੋਂ ਇਹਨੇ ਲਾਗੇ ਜਾ ਕੇ ਉਹਨਾਂ ਨੂੰ ਪੁੱਛਿਆ ਕਿ ਕੌਣ ਹੋ, ਕਿਸ ਤਰ੍ਹਾਂ ਹੈ ਤੇ ਇੱਥੇ ਕੀ ਕਰਦੇ ਹੋ, ਤੇ ਫਿਰ ਉਹ ਥੋੜੇ ਅਗਰੈਸਿਵ ਹੋ ਗਏ। ਥੋੜੀ ਉਹਨਾਂ ਦੀ ਆਪਸ 'ਚ ਗੱਲਬਾਤ ਚੱਲੀ ਹੈ ਤੇ ਉਹ ਜਿਹੜਾ ਲੜਕਾ ਸੀ ਉਹਦੇ ਵਿੱਚ ਉਹ ਅਗਰੈਸਿਵ ਹੋ ਗਿਆ। ਇਹਨਾਂ ਦਾ ਘਰ ਲਾਗੇ ਹੀ ਹੈ ਇੱਥੋਂ ਕਰੀਬ, ਜਿੱਥੋਂ ਮੌਕਾ ਹੋਇਆ ਉੱਥੋਂ ਕਰੀਬ 150-200 ਮੀਟਰ ਹੈ। ਇਹਨਾਂ ਦੇ ਮੀਨ ਟਾਈਮ ਇਹਦੇ ਫਾਦਰ ਵੀ ਆ ਗਏ। ਇਸੇ ਦੌਰਾਨ ਉਹ ਮੁੰਡੇ ਨੇ ਆਪਣੇ ਕਾਰ ਦੇ ਵਿੱਚੋਂ ਬੇਸਬਾਲ ਕੱਢਿਆ ਤੇ ਇਸ ਲੜਕੇ ਤੇ ਹਿੱਟ ਕਰ ਦਿੱਤਾ ਸਿਰ ਤੇ। ਉਹਦਾ ਫਾਦਰ ਅੱਗੇ ਹੋਇਆ ਤੇ ਉਹਨੂੰ ਵੀ, ਬਜ਼ੁਰਗ ਨੂੰ ਉਹਦੇ ਸਿਰ ਤੇ ਹਿੱਟ ਕੀਤਾ। ਬਜ਼ੁਰਗ ਉੱਥੇ ਡਿੱਗ ਪਿਆ ਤੇ ਇਹ ਕਾਰ ਵਾਲਾ ਆਪਣੀ ਕਾਰ ਲੈ ਕੇ ਤੇ ਲੜਕੀ ਸਮੇਤ ਇੱਥੋਂ ਭੱਜ ਗਿਆ। ਇਸ ਲੜਕੇ ਨੇ ਆਪਣੇ ਈ ਰਿਕਸ਼ਾ ਤੇ ਹੀ ਆਪਣੇ ਫਾਦਰ ਨੂੰ ਜਦੋਂ ਸਿਵਲ ਹਸਪੀਟਲ ਦਾਖਲ ਕਰਾਇਆ ਤੇ ਉੱਥੇ ਡਾਕਟਰਸ ਨੇ ਦੇਖਿਆ ਕਿ ਉਹ ਬਜ਼ੁਰਗ ਦੀ ਡੈਥ ਹੋ ਚੁੱਕੀ ਹੈ। ਜੋ ਇਹਨਾਂ ਨੇ ਆਪਣਾ ਕੇਸ ਰਜਿਸਟਰਡ ਕਰ ਰਹੇ ਹਾਂ ਜੀ ਤੇ ਲੜਕੇ ਜਿਹੜਾ ਗੋਰਖਨਾਥ ਆ ਉਹਦੇ ਬਿਆਨਾਂ ਤੇ ਪਰਚਾ ਦਰਜ ਕਰਾਂਗੇ ਜੀ। ਤੇ ਜੋ ਉਹਨਾਂ ਨੇ ਡਿਟੇਲਸ ਗੱਡੀ ਦੀਆਂ ਜਾਂ ਦਿੱਤੀਆਂ ਬਾਕੀ ਡਿਟੇਲਸ, ਉਹਦੇ ਬੇਸ ਤੇ ਅਸੀਂ ਬੜੀ ਜਲਦੀ ਟਰੇਸ ਕਰਕੇ ਤੇ ਅਸਲੀ ਦੋਸ਼ੀ ਨੂੰ ਫੜ ਲੈਂਦੇ ਹਾਂ।